ਐਮਐਲਏ ਸਾਨੂੰ ਬੁਲਾ ਲਿਆ ਪੌੜੀਆਂ ਬੋਦੀਆਂ ਕਰੀਆਂ ਉਹ ਟੁੱਟ ਗਿਆ ਇਹ ਪੌੜੀਆਂ ਤਾਂ ਲੱਗ ਜੇ ਕਹਿੰਦੇ ਲੱਤਾਂ ਟੁੱਟ ਜਾਣੀ 7-8 ਮਹੀਨੇ ਲੱਗ ਜਾਣੇ ਆ ਅੱਜ ਕੱਲ੍ਹ ਨਿਆਣੇ ਵੀ ਕਾੜੇ ਆ ਛੱਟ ਸੁੱਟ ਲੱਗ ਜੇ ਸੈਲਫੀ ਪੌੜੀ ਔਖੀ ਹੋ ਜਾਂਦੀ ਐ ਐਮਐਲਏ ਸਾਨੂੰ ਬੁਲਾ ਲਿਆ ਪੌੜੀਆਂ ਬੋਦੀਆਂ ਕਰੀਆਂ ਉਹ ਟੁੱਟ ਗਿਆ ਇਹ ਪੌੜੀਆਂ ਤਾਂ ਲੱਗ ਜੇ ਕਹਿੰਦੇ ਲੱਤਾਂ ਟੁੱਟ ਜਾਣੀ 7-8 ਮਹੀਨੇ ਲੱਗ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਮ ਐਲ ਸਾਨੂੰ ਬਣਾ ਲਿਆ ਪੌੜੀਆਂ ਬੋਦੀਆਂ ਕਰੀਆਂ ਉਹ ਟੁੱਟ ਗਈਆਂ ਇਹ ਪੌੜੀਆਂ ਤਾਂ ਲੱਗ ਜੇ ਗਹਿਰੀਆਂ ਲੱਤਾਂ ਟੁੱਟ ਜਾਣੀ 7-8 ਮਹੀਨੇ ਲੱਗ ਜਾਣੀਆਂ ਅੱਜਕੱਲ੍ਹ ਨਿਆਣੇ ਵੀ ਗਾਲ੍ਹੇ ਆ 60 ਸੌ ਲੱਗ ਜੇ ਸੈਲਫੀ ਪੌਣੀ ਓਕੀ ਹੋ ਜਾਂਦੀ ਐ ਇਸ ਫਿਲਮ ਦੀ ਜਿਹੜੀ ਪਹਿਲੀ ਚਾਲ ਸੀ ਉਹ ਪ੍ਰੋਮੋ ਸੀ ਤੁਸੀਂ ਇਹ ਦੱਸ ਦਿਓ ਹੱਥ ਖੜੇ ਕਰਕੇ ਚੰਗਾ ਲੱਗਿਆ ਕੋਈ ਕੱਚ ਜਾਂ ਕਮੀ ਤਾਂ ਨਹੀਂ ਲੱਗੀ ਲੇਕਿਨ ਡਾਇਰੈਕਟਰ ਸਾਹਿਬ ਗੋਲੇ ਖੜੇ ਆਪਾਂ ਲਾਂਭਾ ਦੇ ਸਕਦੇ ਹਾਂ ਦੋ ਦੋ ਲਫ਼ਜ਼ ਸਾਰੇ ਮੇਰੇ ਵੀ ਬੋਲਣਗੇ ਮੈਂ ਸਿੱਪੀ ਤੋਂ ਸ਼ੁਰੂ ਕਰਦਾ ਬਬੂ ਜੀ ਬਬੂ ਜੀ देखो ਜਿਹੜਾ ਸਾਡਾ ਕੰਮ ਹੁੰਦਾ ਉਹਦੀ ਕੋਈ ਗ੍ਰਾਮਰ ਨਹੀਂ ਹੁੰਦੀ। ਈਵੈਂਟ ਵਾਲੇ ਕਈ ਵਾਰੀ ਸਿਸਟਮ ਫਿੱਟ ਕਰਦੇ ਆ ਜਿੱਦਾਂ ਪ੍ਰੈਸ ਕੋਲ ਬੈਠੇ ਜਲਦੀ ਕਰੋ ਜਲਦ ਕੱਟ ਕਰੋ ਜਲਦੀ। ਜਦੋਂ ਆਏ ਹੁਣ ਸਾਹ ਲੈ ਲੋ। ਕੋਈ ਨਹੀਂ ਬੀਬੀ ਨੇ ਕਿਹਾ ਪ੍ਰੋਮੋ ਚਲਾਉਣਾ ਸਾਹ ਲਓ। ਪ੍ਰੋਮੋ ਵੀ ਚਲਾ ਦਾਂਗੇ। ਇਹਨਾਂ ਨੇ ਦੇਖਿਆ ਆ ਪ੍ਰੋਮੋ ਸਾਰਿਆਂ ਨੇ। ਔਰ ਪਹਿਲਾਂ ਜਿਹੜੇ ਮੈਰਿਜ ਜਿਹੜੇ ਮਹਿਮਾਨ ਆ ਮੈਂ ਇਹਨਾਂ ਤੋਂ ਦੋ ਦੋ ਲਫ਼ਜ਼ ਬਰਵਾ ਲਵਾ। ਉਹ ਤੋਂ ਬਾਅਦ ਫਿਰ ਅਸੀਂ ਪ੍ਰੋਮੋ ਚਲਾਉਂਦੇ। ਅੱਜ ਹੋ ਜਾਂਦੇ ਆ ਵੀ ਸ਼ਗਨ ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼ੌਕੀ ਸਰਦਾਰ ਦੀਆਂ ਬਹੁਤ ਮੁਬਾਰਕਾਂ ਇੱਕ ਵਾਰੀ ਮੜਾ ਚੀਕਾਂ ਕੜੀਆਂ ਮਾਰ ਕੇ ਦੱਸਿਓ ਵਾਲਿਆਂ ਸੋ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਬਹੁਤ ਮੁਬਾਰਕਾਂ 16 ਤਰੀਕ ਨੂੰ ਫਿਲਮ ਆ ਜਾਣੀ ਹੈ ਸੋ ਸਾਡੇ ਦਿਲੋਂ ਅਰਦਾਸ ਹੈ ਕਿ ਤੁਸੀਂ ਸਾਰੇ ਜਣੇ ਥੀਏਟਰ ਭਰ ਦਿਓ ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆਏ ਆ ਸਾਨੂੰ ਇਸੀ ਚੀਜ਼ ਦੀ ਖੁਸ਼ੀ ਹੋਊ ਪੰਜਾਬੀ ਸਾਡੀ ਮਾਂ ਬੋਲੀ ਹੈ ਸਾਨੂੰ ਪੰਜਾਬੀ ਨੇ ਬਹੁਤ ਕੁਝ ਦਿੱਤਾ ਹੈ ਤੇ ਆਪਣੀ ਲੈਂਗੁਏਜ ਨੂੰ ਅੱਗੇ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਸੋ ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਪਹੁੰਚ ਰਹੇ ਆ ਫਿਰ ਥੀਏਟਰ 'ਚ ਸੋ ਇੱਕ ਵਾਰ ਫਿਰ ਤੋਂ ਸਾਡੇ ਭਰਾ ਨੂੰ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਮੁਬਾਰਕਾਂ ਸਾਰੀ ਟੀਮ ਨੂੰ ਮੁਬਾਰਕਾਂ